ਤੇ ਰਾਤ ਨੂੰ ਜਾ ਕੇ ਕਹਿੰਦੇ ਮੈਨੂੰ ਨਾ ਫੜਿਓ ਜੀ ਕੋਕੋ ਟਿਕਾ ਕੇ ਮੈਨੂੰ ਨਾ ਫੜਿਓ ਜੀ ਇਹਦਾ ਫੜਿਓ ਇਹਦੇ ਅੰਦਰ ਰਹੇ ਹੋ ਜੀ ਇਹ ਗੁਰੂਆਂ ਦਾ ਫਲਸਫਾ ਹੈ ਕਿ ਜੀ ਆਓ ਮੁੱਖ ਮੰਤਰੀ ਜਿੱਤੇ ਆਇਆ ਪਰ ਪੰਜਾਬ ਹਾਰ ਗਿਆ 75 ਬਿਜ਼ਨਸ ਤੇਰਾ ਧੰਦਾ ਕਰਦੇ 75 ਬਿਜ਼ਨਸ ਤੇਰਾ ਤੇ 25 ਬਿਜ਼ਨਸ ਮੇਰਾ ਜਿਹਦਾ ਰਾਜ ਉਹਦਾ 75 ਤੇ ਮੇਰਾ 25 ਤੇ ਹੁਣ ਹੁਣ ਅਸਦੀ ਵੀ ਤੇਰਾ ਨੂੰ ਜਾ ਕੇ ਕਹਿੰਦੇ ਮੈਨੂੰ ਨਾ ਫੜਿਓ ਜੀ ਚੋਪਾ ਟਿਕਾ ਕੇ ਮੈਨੂੰ ਨਾ ਮਰੇ ਜੀ ਮੈਨੂੰ ਨਾ ਫੜਿਓ ਕਿ ਤੇ ਅੰਦਰ ਰਹੇ ਹੋ ਜੀ ਇਹ ਗੁਰੂਆਂ ਦਾ ਹਕਸਾ ਹੈ ਬੰਦ ਬੰਦ ਕਰ ਪਾਏ ਅਦਾਸਾ ਜੀ ਖੋਪਰੀਆਂ ਰਹੇ ਨਾ ਅਰਬਾਖਤ ਲੇਕਿਨ ਧਰਮ ਨਹੀਂ ਹਾਰਿਆ ਨੌਵੇਂ ਪਾਠਾਇਲੇ ਕਿਹਖੇ ਨੀ ਮਦਦ ਦਿੰਦਾ ਕੀ ਉਥੇ ਜਾਪਤਾ ਸੀ ਜਿਹੜੇ ਵੰਡੀਆਂ ਕਹਿੰਦੇ ਐ ਇੱਕ ਧਰਮ ਨੂੰ ਦੂਜਾ ਧਰਮ ਵੱਡਾ ਪੰਜਾਬ ਉਹਨੂੰ ਨਹੀਂ ਮੰਨਦਾ ਜਿਹੜੇ ਜਾਤ ਪਾਤ ਦੇ ਨਾਮ ਤੇ ਉੱਤੇ ਰਾਜੇ ਦੀ ਕਰਦੇ ਪੰਜਾਬ ਉਹਨੂੰ ਨਹੀਂ ਮੰਨਦਾ ਪੰਜਾਬ ਨੂੰ ਕੁਮੇਵਿਸ਼ ਤੋਂ ਲੈ ਕੇ ਬਾਬੇ ਨਾਨਕ ਤੱਕ ਕੋ ਗੱਲ ਬੰਨਣਾ ਹੈ ਕਿ ਭਾਈ ਸਦਾ ਪਲਾਂ ਕਰ ਨਾਮ ਜਪ ਕਿਰਤ ਕਰ ਤੇ ਵੰਡ ਛਕ ਤੇ ਸਾਹਿਬ ਅੱਥਰ ਬੜੀ ਆਈਆਂ ਜਿਸ ਭਾਵੇਂ ਇਸ ਦੇ ਤੇ ਮੈਂ ਤੁਹਾਨੂੰ ਆਖ ਰਿਹਾ ਜਦੋਂ ਕਰਤਾਰ ਪੁਰਖ ਦਾ ਲੰਘ ਅਖਦਾ ਸੀ ਸਾਰਾ ਹਿੰਦੁਸਤਾਨ ਇੱਕ ਪਾਸੇ ਸੀ ਤੇ ਸੈਕਟਿਕ ਪਾਸੇ ਸੀ ਉਹ ਕਹਿੰਦੇ ਸੀ ਨਹੀਂ ਖੋਗਾ ਤੇ ਖੁੱਲਿਆ ਕਿ ਨਹੀਂ ਖੁੱਲਿਆ ਦੱਸੋ ਖੁੱਲਿਆ ਕਿ ਨਹੀਂ ਖੁੱਲਿਆ ਤੇ ਅੱਜ ਮੈਂ ਕਹਿੰਦਾ ਅੱਜ ਮੈਂ ਕਹਿੰਦਾ ਕਿ 30 ਸਾਲੋਂ ਮੁੱਖ ਮੰਤਰੀ ਜਿੱਦ ਤੇ ਆਇਆ ਪਰ ਪੰਜਾਬ ਹਾਰਦਾ ਹੈ 30 ਸਾਲੋਂ ਮੁੱਖ ਮੰਤਰੀ ਬੰਦੇ ਆਇਆ ਤੇ ਧੰਦਾ ਮੇਰਾ ਇਹ குருਮੁਹਾਰ ਬਸਿਰਾ ਸਤੂਕ ਟੈ ਨਹੀਂ ਦਿੰਦਾ ਆਪਣੇ ਲਈ ਕੁਝ ਮੰਗਦਾ ਨਹੀਂ ਤੇ ਇਹਨਾਂ ਦੇ ਖਿਲਾਫ ਲੜਾਈ ਕਰਨੂੰ ਘਰ ਘਰ ਜਾਊ ਤੇ ਕਹੂੰ ਤੁਸੀਂ ਗੁਰੂ ਦਾ ਫਲਸਫਾ ਪੜ੍ਹ ਲਓ ਤੇ ਲੋਕਾਂ ਦਾ ਆਤਮ ਉਸੇ ਦਰਸਾਉਂਦਾ ਉਸੇ ਦਰਸਾਉਂਦਾ ਮੈਂ ਤੁਹਾਨੂੰ ਅੱਜ ਕਹਿਣਾ ਮੈਂ ਤੁਹਾਨੂੰ ਅੱਜ ਕਹਿਣਾ ਕਿ ਬਾਬਾ ਨਾਨਕ ਭਾਈ ਲਾਲੋ ਦੇ ਘਰ ਖੜਾ ਸੀ कोई क्या कहो मैं तू रोल दल कहो कि नवजोत सिंह सिद्धू यह ठीक नहीं यह ना सोचो कि आज नवजोत सिंह सिद्धू एक वर्ग है एक वर्ग के अगर अभी देखो कि बड़ा विश्वास खड़ा मरदा मरजू मरदा मरजू लेकिन ना अपना सहारा लैन गया ना पंजाब का विश्वास बदल गया विश्वास चंद्र ਦਿਆਂ ਤੇ ਉਹਦੇ ਜੋ ਰੋਟੀ ਖਾਊਗਾ ਤੇ ਦਰਬਾਰ ਸਾਹਿਬ ਦੇ ਇਸ ਪੈਸੇ ਤੋਂ ਹੱਥ ਨਹੀਂ ਆਉਂਦੇ ਇਤਿਹਾਸਿਕ